ਜੋ ਕੇਂਦਰ ਸਰਕਾਰ ਬਿਜਲੀ ਐਕਟ ਦੋ ਹਜ਼ਾਰ ਪੱਚੀ ਲੈ ਕੇ ਆ ਰਹੀ ਹੈ, ਜਿਹਦੇ ਨਾਲ ਬਿਜਲੀ ਬੋਰਡ ਪ੍ਰਾਈਵੇਟ ਹੋਊਗਾ, ਉਹਨੂੰ ਬੰਦ ਕੀਤਾ ਜਾਵੇ।
ਜਿਹੜਾ ਮਜ਼ਦੂਰਾਂ ਨੇ ਵੱਡੇ ਸੰਘਰਸ਼ ਕਰਕੇ ਜਿਹੜਾ ਬਾਰਾਂ ਘੰਟਿਆਂ ਤੋਂ ਅੱਠ ਘੰਟੇ ਮਜ਼ਦੂਰੀ ਕੀਤੀ ਸੀ, ਉਹ ਕਾਨੂੰਨ ਦੇ ਵਿੱਚ ਸੋਧਾਂ ਕਰਕੇ ਹੁਣ ਦੁਬਾਰਾ ਫੇਰ ਅੱਠ ਘੰਟਿਆਂ ਤੋਂ ਜਿਹੜਾ ਕਾਰਖਾਨਿਆਂ ਦੇ ਵਿੱਚ ਬਾਰਾਂ ਘੰਟੇ ਮਜ਼ਦੂਰੀ ਕਰ ਰਹੇ ਨੇਗੇ। ਉਹਦੇ ਸਬੰਧ ਦੇ ਵਿੱਚ ਅੱਜ ਸਾਰੇ ਇੰਡੀਆ ਦੇ ਵਿੱਚ ਵੱਡੀ ਪੱਧਰ ਤੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਧਰਨੇ ਦਿੱਤੇ ਨੇ।
ਪ੍ਰਾਈਵੇਟ ਕੰਪਨੀਆਂ ਨੂੰ ਜਿਹੜੀ ਬੀਜਾਂ ਦੇ ਉੱਤੇ ਅਧਿਕਾਰ ਹੋਊਗਾ, ਉਹੀ ਪੇਟੈਂਟ ਕਰਨਗੇ, ਉਹੀ ਖੋਜ ਕਰਨਗੀਆਂ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹ ਲਾਗੂ ਹੋ ਗਿਆ ਤਾਂ ਜਾਣੀ ਕਿਸਾਨਾਂ ਦੀ ਲੁੱਟ ਹੈ ਜਿਹੜੀ ਬੀਜਾਂ ਰਾਹੀਂ ਹੋਊਗੀ, ਉਹਨੂੰ ਬੰਦ ਕਰੇ ਸਰਕਾਰ, ਵਾਪਸ ਲਵੇ। ਇਹਦੇ ਲਈ ਮਨਰੇਗਾ ਸਕੀਮ ਜਿਹੜੀ ਇੱਕ ਢੰਗ ਨਾਲ ਬੰਦ ਕੀਤੀ, ਉਹਨੂੰ ਚਾਲੂ ਕੀਤਾ ਜਾਵੇ।
ਮੈਂ ਵਿਸ਼ਵਾਸ ਦਿਵਾਉਂਦਾ ਕਿ ਇਹ ਮੰਗ ਪੱਤਰ ਉੱਚ ਅਧਿਕਾਰੀਆਂ ਰਾਹੀਂ ਸਰਕਾਰ ਨੂੰ ਭੇਜ ਦਿੱਤਾ ਜਾਵੇਗਾ ਤੇ ਇਹਦੇ ਵਿੱਚ ਜੋ ਵੀ ਮੰਗਾਂ ਕੀਤੀਆਂ ਗਈਆਂ ਨੇ, ਉਹਨਾਂ ਤੇ ਉਚੇਚਾ ਧਿਆਨ ਦੇ ਕੇ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਜਾਵੇਗੀ।
ਜੇਕਰ ਸਰਕਾਰ ਨੇ ਆਪਦੇ ਕਿਸਾਨ ਵਿਰੋਧੀ, ਲੋਕ ਵਿਰੋਧੀ, ਮਜ਼ਦੂਰ ਵਿਰੋਧੀ ਫੈਸਲੇ ਵਾਪਸ ਨਾ ਲਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅੰਦੋਲਨ ਹੈ ਜਿਹੜਾ ਹੋਰ ਤਿੱਖਾ ਹੋਊਗਾ। ਅੱਜ ਜੋ ਸੰਯੁਕਤ ਕਿਸਾਨ ਮੋਰਚਾ ਤੇ ਜਨਤਕ ਜਥੇਬੰਦੀਆਂ ਵੱਲੋਂ ਪੂਰੇ ਦੇਸ਼ ਵਿੱਚ ਮੋਦੀ ਸਰਕਾਰ ਦੇ ਖਿਲਾਫ ਜ਼ਿਲ੍ਹਾ ਹੈੱਡਕੁਆਟਰਾਂ ਤੇ ਧਰਨੇ ਦੇਣ ਦਾ ਐਲਾਨ ਕੀਤਾ ਸੀ, ਅੱਜ ਮਾਨਸਾ ਦੇ ਵਿੱਚ ਅਸੀਂ ਰੋਸ ਪ੍ਰਦਰਸ਼ਨ ਦੇ ਕਰਕੇ ਧਰਨਾ ਦੇ ਕੇ ਸਰਕਾਰ ਨੂੰ ਮੰਗ ਪੱਤਰ ਦਿੱਤਾ। ਜੋ ਕੇਂਦਰ ਸਰਕਾਰ ਬਿਜਲੀ ਐਕਟ ਦੋ ਹਜ਼ਾਰ ਪੱਚੀ ਲੈ ਕੇ ਆ ਰਹੀ ਹੈ, ਜਿਹਦੇ ਨਾਲ ਬਿਜਲੀ ਬੋਰਡ ਪ੍ਰਾਈਵੇਟ ਹੋਊਗਾ, ਉਹਨੂੰ ਬੰਦ ਕੀਤਾ ਜਾਵੇ। ਜਿਹੜਾ ਸੀਡ ਐਕਟ ਲਿਆਂਦਾ ਜਾ ਰਿਹਾ, ਜਿਹਦੇ ਨਾਲ ਮਤਲਬ ਪ੍ਰਾਈਵੇਟ ਕੰਪਨੀਆਂ ਨੂੰ ਜਿਹੜੀ ਬੀਜਾਂ ਦੇ ਉੱਤੇ ਅਧਿਕਾਰ ਹੋਊਗਾ, ਉਹੀ ਪੇਟੈਂਟ ਕਰਨਗੇ, ਉਹੀ ਖੋਜ ਕਰਨਗੀਆਂ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹ ਲਾਗੂ ਹੋ ਗਿਆ ਤਾਂ ਜਾਣੀ ਕਿਸਾਨਾਂ ਦੀ ਲੁੱਟ ਹੈ ਜਿਹੜੀ ਬੀਜਾਂ ਰਾਹੀਂ ਹੋਊਗੀ, ਉਹਨੂੰ ਬੰਦ ਕਰੇ ਸਰਕਾਰ, ਵਾਪਸ ਲਵੇ। ਇਹਦੇ ਲਈ ਮਨਰੇਗਾ ਸਕੀਮ ਜਿਹੜੀ ਇੱਕ ਢੰਗ ਨਾਲ ਬੰਦ ਕੀਤੀ, ਉਹਨੂੰ ਚਾਲੂ ਕੀਤਾ ਜਾਵੇ। ਹੋਰ ਬਹੁਤ ਸਾਰੀਆਂ ਮੰਗਾਂ ਦੇ ਸੰਬੰਧ 'ਚ ਅਸੀਂ ਜਿਹੜਾ ਅੱਜ ਦਾ ਪ੍ਰਦਰਸ਼ਨ ਕੀਤਾ। ਜੇਕਰ ਸਰਕਾਰ ਨੇ ਆਪਦੇ ਕਿਸਾਨ ਵਿਰੋਧੀ, ਲੋਕ ਵਿਰੋਧੀ, ਮਜ਼ਦੂਰ ਵਿਰੋਧੀ ਫੈਸਲੇ ਵਾਪਸ ਨਾ ਲਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅੰਦੋਲਨ ਹੈ ਜਿਹੜਾ ਹੋਰ ਤਿੱਖਾ ਹੋਊਗਾ।
ਹਾਂਜੀ ਪ੍ਰਧਾਨ ਜੀ।
ਅੱਜ ਜੋ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਹੋਰ ਜਨਤਕ ਜਥੇਬੰਦੀਆਂ ਵੱਲੋਂ ਆਲ ਇੰਡੀਆ ਦੇ ਵਿੱਚ ਜਿਹੜਾ ਜ਼ਿਲ੍ਹਾ ਹੈੱਡਕੁਆਟਰਾਂ ਤੇ ਧਰਨੇ ਦਿੱਤੇ ਜਾ ਰਹੇ ਸੀ, ਉਹਦੀ ਨਜ਼ਰ ਦੇ ਵਿੱਚ ਹੀ ਅੱਜ ਮਾਨਸਾ ਜ਼ਿਲ੍ਹੇ ਦੇ ਹੈੱਡਕੁਆਟਰ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਪਹੁੰਚੀਆਂ ਤੇ ਧਰਨਾ ਦਿੱਤਾ ਹੈ। ਇਹ ਧਰਨਾ ਜਿਹੜਾ ਕੇਂਦਰ ਦੀ ਮੋਦੀ ਸਰਕਾਰ ਕਾਰਪੋਰੇਟਾਂ ਦੇ ਦਬਾਅ ਥੱਲੇ ਜਿਹੜਾ ਬਿਜਲੀ ਐਕਟ ਦੋ ਹਜ਼ਾਰ ਪੱਚੀ ਲਿਆ ਰਹੀ ਹੈ, ਉਹਨੂੰ ਰੱਦ ਕਰਾਉਣ ਦੇ ਲਈ, ਬਿਜਲੀ ਜਿਹੜਾ ਹੈਗਾ ਗਾ ਬੀਜ ਸੋਧ ਬਿੱਲ ਦੋ ਹਜ਼ਾਰ ਪੱਚੀ ਉਹ ਵੀ ਰੱਦ ਕਰਾਉਣ ਲਈ, ਮਨਰੇਗਾ ਸਕੀਮ ਹੈ ਜਿਹੜੀਆਂ ਉਹਦੇ 'ਚ ਨਵੀਆਂ ਜਿਹੜੀਆਂ ਅਮੈਂਡਮੈਂਟਾਂ ਕੀਤੀਆਂ ਗਈਆਂ ਉਹਨੂੰ ਰੱਦ ਕਰਾਉਣ ਦੇ ਲਈ, ਤੇ ਉਸ ਤੋਂ ਅਗਲਾ ਜਿਹੜਾ ਹੈਗਾ ਗਾ ਜਿਹੜਾ ਮਜ਼ਦੂਰਾਂ ਨੇ ਵੱਡੇ ਸੰਘਰਸ਼ ਕਰਕੇ ਜਿਹੜਾ ਬਾਰਾਂ ਘੰਟਿਆਂ ਤੋਂ ਅੱਠ ਘੰਟੇ ਮਜ਼ਦੂਰੀ ਕੀਤੀ ਸੀ, ਉਹ ਕਾਨੂੰਨ ਦੇ ਵਿੱਚ ਸੋਧਾਂ ਕਰਕੇ ਹੁਣ ਦੁਬਾਰਾ ਫੇਰ ਅੱਠ ਘੰਟਿਆਂ ਤੋਂ ਜਿਹੜਾ ਕਾਰਖਾਨਿਆਂ ਦੇ ਵਿੱਚ ਬਾਰਾਂ ਘੰਟੇ ਮਜ਼ਦੂਰੀ ਕਰ ਰਹੇ ਨੇਗੇ। ਉਹਦੇ ਸਬੰਧ ਦੇ ਵਿੱਚ ਅੱਜ ਸਾਰੇ ਇੰਡੀਆ ਦੇ ਵਿੱਚ ਵੱਡੀ ਪੱਧਰ ਤੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਧਰਨੇ ਦਿੱਤੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਜੋ ਨਵਾਂ ਐਕਸ਼ਨ ਲੈ ਕੇ ਆਏਗਾ, ਜੋ ਨਵਾਂ ਸੰਘਰਸ਼ ਵਿੱਢੇਗਾ, ਉਹਦੇ 'ਚ ਭਾਰਤੀ ਕਿਸਾਨ ਯੂਨੀਅਨ ਏਕਤਾ ਵੱਡੀ ਪੱਧਰ ਤੇ ਸ਼ਮੂਲੀਅਤ ਕਰਕੇ ਇਹ ਸੰਘਰਸ਼ ਨੂੰ ਹੋਰ ਤਿੱਖਾ ਕਰੂਗੀ।